ਵੈਸੇ ਤਾਂ ਮੁੱਖ ਮੰਤਰੀ ਦੇ ਕੋਲੇ ਰਾਉਂਡ ਦਾ ਕਲੌਕ ਡਾਕਟਰ ਹੁੰਦੇ ਆ, ਪਰ ਫਿਰ ਵੀ ਸ਼ਾਇਦ ਆਲੇ ਦੁਆਲੇ ਉਹਨਾਂ ਦੇ ਕਾਬਲ ਡਾਕਟਰ ਨਹੀਂ ਜਿਹੜਾ ਉਹਨਾਂ ਨੂੰ ਉਹਨਾਂ ਦਾ ਸਹੀ ਇਲਾਜ ਕਰ ਸਕੇ। ਅਸੀਂ ਪੰਜਾਬ ਦੇ ਪੰਜਾਹ ਐਮਐਲਏ, ਜਿਹਦੇ 'ਚ ਪੰਤਾਲੀ ਆਮ ਆਦਮੀ ਪਾਰਟੀ ਦੇ ਸੀ, ਉਹਨਾਂ ਨੂੰ ਮੰਗ ਪੱਤਰ ਦਿੱਤੇ ਆ, ਉਹ ਤੁਸੀਂ ਸਾਰਿਆਂ ਨੇ ਕਵਰ ਕੀਤੀ। ਆਮ ਆਦਮੀ ਪਾਰਟੀ ਦੇ ਪੰਤਾਲੀ ਦੇ ਪੰਤਾਲੀ ਐਮਐਲਏ ਚੋਂ ਕਿਸੇ ਨੇ ਨਹੀਂ ਕਿਹਾ ਕਿ ਤੁਹਾਡੇ ਨਾਮ ਜਿਹੜੇ ਆ ਸਾਡੇ ਰਾਹੀਂ ਮੁੱਖ ਮੰਤਰੀ ਨੂੰ, ਮਤਲਬ ਜਿਹੜੇ ਕਿਸਾ ਕਿਰਤੀ ਕਿਸਾਨੀ ਉਹਨਾਂ ਦੇ ਆਗੂਆਂ ਨੇ ਮੰਗ ਪੱਤਰ ਦਿੱਤੇ ਆ। ਤਾਂ ਪੰਜ ਜੁਲਾਈ ਦੋ ਹਜ਼ਾਰ ਬਾਈ ਨੂੰ ਮੁੱਖ ਮੰਤਰੀ ਨੇ ਸਾਡੇ ਨਾਲ ਮੀਟਿੰਗ ਦਾ ਸਮਾਂ ਦਿੱਤਾ, ਜਿਹੜੀ ਮੀਟਿੰਗ ਬਾਅਦ ਚ ਕੀਤੀ ਹੋਈ ਨਹੀਂ ਕਰੋ, ਜਿਹੜਾ ਕਿ ਸੈਂਟਰ ਲੈ ਕੇ ਆਇਆ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ, ਤੇ ਉਹਦੇ ਚ ਸੀਐਮ ਮਾਨ ਨੇ ਕਿਹਾ ਕਿ ਮੈਨੂੰ ਡੈਮ ਸੇਫਟੀ ਐਕਟ ਦਾ ਪਤਾ ਹੀ ਨਹੀਂ, ਮੈਂ ਪੜ੍ਹਿਆ ਹੀ ਨਹੀਂ। ਪੰਜਾਬ ਦਾ ਪਾਣੀ ਜਿਹੜੇ ਸੂਬਿਆਂ ਨੂੰ ਲੋੜ ਤੋਂ ਵੱਧ ਜਾ ਰਿਹਾ, ਉਹਦੀ ਰਾਇਲਟੀ ਮੰਗਣ ਦੀ ਵੀ ਗੱਲ ਕਰਦੇ, ਪਰ ਉਹਨਾਂ ਨੇ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਗਾ। ਤੇ ਹੁਣ ਮਹਿਜ਼ ਜਿਹੜੀ ਡਰਾਮੇਬਾਜ਼ੀ ਕਰ ਰਹੇ ਆ, ਨਾਲੇ ਡਰਾਮੇਬਾਜ਼ੀ ਕਰ ਰਹੇ, ਨਾਲੇ ਪਾਣੀ ਛੱਡ ਜਿਹੜਾ ਸੀਗਾ ਉਹ ਚੁਣਿਆ। ਤੇ ਹਾਲਤ ਇਹ ਆ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਵਰਤ ਕੇ ਵੱਧ ਮੰਗ ਰਿਹਾ, ਰਾਜਸਥਾਨ ਆਪਣੇ ਹਿੱਸੇ ਦਾ ਵੱਧ ਵਰਤ ਕੇ ਵੱਧ ਮੰਗ ਰਿਹਾ। ਤੁਸੀਂ ਪੰਜਾਬ ਦੇ ਹਿੱਸੇ ਦਾ ਪਾਣੀ ਕਿਉਂ ਬਚਾਈ ਬੈਠੇ ਹੋ? ਤੁਸੀਂ ਵੀ ਵਰਤ ਲੈਂਦੇ। ਤੇ ਉਹਨਾਂ ਪਿੱਛੇ ਸੰਘਰਸ਼ ਕਰਨ ਵਾਲੀਆਂ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਆਗੂਆਂ ਬਾਰੇ ਇਹ ਕੂੜ ਪ੍ਰਚਾਰ ਕਰ ਰਹੇ ਆ। ਭਗਵੰਤ ਮਾਨ ਇਹ ਦੱਸ ਦੇ ਕਿ ਉਹ ਇੱਕ ਮਿੰਟ ਵੀ ਏਸੀ ਤੋਂ ਬਿਨਾਂ ਰਹਿੰਦਾ। ਦੇਖੋ, ਪਹਿਲੀ ਤਾਂ ਗੱਲ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਉਹ ਮਾਨਸਿਕ ਤੌਰ ਤੇ ਉਹਨਾਂ ਦਾ ਜਿਹੜਾ ਤਵਾਜ਼ਨ ਆ ਠੀਕ ਨਹੀਂ ਗਾ। ਉਹਨੂੰ ਜ਼ਰੂਰ ਕਿਸੇ ਚੰਗੇ ਡਾਕਟਰ ਕੋਲੇ ਉਹਨਾਂ ਨੂੰ ਲਿਜਾਣ ਦੀ ਲੋੜ ਆ। ਵੈਸੇ ਤਾਂ ਮੁੱਖ ਮੰਤਰੀ ਦੇ ਕੋਲੇ ਰਾਉਂਡ ਦਾ ਕਲੌਕ ਡਾਕਟਰ ਹੁੰਦੇ ਆ, ਪਰ ਫਿਰ ਵੀ ਸ਼ਾਇਦ ਆਲੇ ਦੁਆਲੇ ਉਹਨਾਂ ਦੇ ਕਾਬਲ ਡਾਕਟਰ ਨਹੀਂ ਜਿਹੜਾ ਉਹਨਾਂ ਨੂੰ ਉਹਨਾਂ ਦਾ ਸਹੀ ਇਲਾਜ ਕਰ ਸਕੇ। ਦੂਸਰੀ ਗੱਲ ਕਿ ਉਹਨਾਂ ਦੀ ਇਸ ਮਾਨਸਿਕਤਾ ਹਾਲਤ ਇਸ ਤਰ੍ਹਾਂ ਦੀ ਹੋਣ ਕਰਕੇ ਹੀ ਉਹ ਲਗਾਤਾਰ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ। ਪੰਜ ਅਪ੍ਰੈਲ ਨੂੰ ਜਦੋਂ ਸਪੈਸ਼ਲ ਸੈਸ਼ਨ ਸੱਦਿਆ ਇਹਨਾਂ ਨੇ ਪੰਜਾਬ ਦੇ ਪਾਣੀਆਂ ਤੇ, ਚਾਰ ਅਪ੍ਰੈਲ ਨੂੰ ਅਸੀਂ ਪੰਜਾਬ ਦੇ ਪੰਜਾਹ ਐਮਐਲਏ, ਜਿਹਦੇ 'ਚ ਪੰਤਾਲੀ ਆਮ ਆਦਮੀ ਪਾਰਟੀ ਦੇ ਸੀ, ਉਹਨਾਂ ਨੂੰ ਮੰਗ ਪੱਤਰ ਦਿੱਤੇ ਆ, ਉਹ ਤੁਸੀਂ ਸਾਰਿਆਂ ਨੇ ਕਵਰ ਕੀਤਾ। ਤੇ ਗੁਰਦਿੱਤ ਸੇਖੋਂ ਨੂੰ ਵੀ ਫਰੀਦਕੋਟ ਅਸੀਂ ਜਿਹੜਾ ਮੰਗ ਪੱਤਰ ਦਿੱਤਾ ਕਿ ਡੈਮ ਸੇਫਟੀ ਐਕਟ ਰੱਦ ਕਰੋ, ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕਰੋ, ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਜਿਹੜਾ ਪੀਣ ਵਾਲਾ ਪਾਣੀ ਉਹ ਪਹੁੰਚਦਾ ਕਰੋ। ਕੀ ਆਮ ਆਦਮੀ ਪਾਰਟੀ ਦੇ ਪੰਤਾਲੀ ਦੇ ਪੰਤਾਲੀ ਐਮਐਲਏ ਚੋਂ ਕਿਸੇ ਨੇ ਨਹੀਂ ਕਿਹਾ ਕਿ ਤੁਹਾਡੇ ਨਾਮ ਜਿਹੜੇ ਆ ਸਾਡੇ ਰਾਹੀਂ ਮੁੱਖ ਮੰਤਰੀ ਨੂੰ, ਮਤਲਬ ਜਿਹੜੇ ਕਿਸਾ ਕਿਰਤੀ ਕਿਸਾਨੀ ਉਹਨਾਂ ਦੇ ਆਗੂਆਂ ਨੇ ਮੰਗ ਪੱਤਰ ਦਿੱਤੇ ਆ? ਪੰਤਾਲੀ ਦੇ ਪੰਤਾਲੀ ਐਮਐਲਏ ਚੋਂ ਕਿਸੇ ਨੇ ਕਾਬਲ ਸਮਝਿਆ ਕਿ ਸਾਡੇ ਮੁੱਖ ਮੰਤਰੀ ਦੇ ਨਾਮ ਜਿਹੜਾ ਲੋਕ ਮੰਗ ਪੱਤਰ ਦੇ ਕੇ ਆ ਉਹਦੇ ਤਾਈਂ ਪਹੁੰਚਾਈਏ? ਪਹਿਲੀ ਤਾਂ ਗੱਲ ਇਹ, ਜੇ ਪੰਤਾਲੀ ਦੇ ਪੰਤਾਲੀ ਨੇ ਨਹੀਂ ਪਹੁੰਚਾਈ ਤਾਂ ਇਹਦਾ ਮਤਲਬ ਆ ਕਿ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਕਿੰਨੀ ਕੁ, ਮਤਲਬ ਜਿਹਨੂੰ ਕਹਿੰਦੇ ਬੌਧਿਕ ਸਮਰੱਥਾ ਦੇ ਮਾਲਕ ਹੈਗੇ ਆ। ਦੂਸਰਾ, ਦੋ ਹਜ਼ਾਰ ਇੱਕੀ ਚ ਡੈਮ ਸੇਫਟੀ ਐਕਟ ਆਇਆ, ਦੋ ਹਜ਼ਾਰ ਬਾਈ ਚ ਅਸੀਂ ਤੀਹ ਜੂਨ ਨੂੰ ਇੱਕ ਬਹੁਤ ਵੱਡਾ ਮੁਜ਼ਾਹਰਾ ਜਿਹੜਾ ਸੀ, ਜਿੰਨੀਆਂ ਕਿ ਵੀਡੀਓ ਜਿਹੜੀਆਂ ਖਬਰਾਂ ਹੁਣ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਅਸੀਂ ਚੰਡੀਗੜ੍ਹ ਬਹੁਤ ਵੱਡਾ ਮੁਜ਼ਾਹਰਾ ਕਰਕੇ ਕਿਰਤੀ ਕਿਸਾਨ ਯੂਨੀਅਨ ਵੱਲੋਂ, ਜਿਹਦੇ ਚ ਮੰਗ ਸੀ ਕਿ ਡੈਮ ਸੇਫਟੀ ਐਕਟ ਜਿਹੜਾ ਉਹ ਰੱਦ ਕੀਤਾ ਜਾਵੇ, ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕੀਤਾ ਜਾਵੇ। ਤਾਂ ਪੰਜ ਜੁਲਾਈ ਦੋ ਹਜ਼ਾਰ ਬਾਈ ਨੂੰ ਮੁੱਖ ਮੰਤਰੀ ਨੇ ਸਾਡੇ ਨਾਲ ਮੀਟਿੰਗ ਦਾ ਸਮਾਂ ਦਿੱਤਾ, ਜਿਹੜੀ ਮੀਟਿੰਗ ਬਾਅਦ ਚ ਕੀਤੀ ਹੋਈ ਨਹੀਂ।
ਫਿਰ ਜਦੋਂ ਸੰਯੁਕਤ ਕਿਸਾਨ ਮੋਰਚੇ ਦੇ ਪੰਜਾਬ ਚੈਪਟਰ ਨਾਲ ਮੀਟਿੰਗ ਹੋਈ ਕਈ ਮਹੀਨਿਆਂ ਬਾਅਦ, ਉਹਦੇ 'ਚ ਅਸੀਂ ਕਿਹਾ ਕਿ ਡੈਮ ਸੇਫਟੀ ਐਕਟ ਰੱਦ ਕਰੋ, ਜਿਹੜਾ ਕਿ ਸੈਂਟਰ ਲੈ ਕੇ ਆਇਆ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ। ਤੇ ਉਹਦੇ 'ਚ ਸੀਐਮ ਮਾਨ ਨੇ ਕਿਹਾ ਕਿ ਮੈਨੂੰ ਡੈਮ ਸੇਫਟੀ ਐਕਟ ਦਾ ਪਤਾ ਹੀ ਨਹੀਂ, ਮੈਂ ਪੜ੍ਹਿਆ ਹੀ ਨਹੀਂ। ਤੇ ਅੱਜ ਜਦੋਂ ਦੋ ਹਜ਼ਾਰ ਪੱਚੀ ਦੇ ਵਿੱਚ ਵਿਧਾਨ ਸਭਾ 'ਚ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਨਹੀਂ ਪਾਇਆ, ਉਹਦੀ ਗੱਲ ਕੀਤੀ ਆ, ਉਹ ਵੀ ਚਾਰ ਸਾਲ ਪਹਿਲਾਂ ਦੇ ਅਸੀਂ ਬੋਲਦੇ। ਚਾਰ ਸਾਲ ਪਹਿਲਾਂ ਸਾਡੇ ਡੈਮ ਤੇ ਕੇਂਦਰ ਸਰਕਾਰ ਕਬਜ਼ਾ ਕਰ ਗਈ, ਡੈਮ ਤੋਂ ਸਾਡੀ ਸਿਕਿਉਰਿਟੀ ਹਟਾਤੀ। ਤੇ ਅੱਜ ਜਦੋਂ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੀ ਹਰ ਰੋਜ਼ ਕੁੱਤੇ ਖਾਣੀ ਹੋ ਰਹੀ ਪੰਜਾਬ ਦੇ ਵਿੱਚ, ਸਰਕਾਰ ਹਰ ਫਰੰਟ ਤੇ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ, ਗੱਪੀਆਂ ਦੀ ਸਰਕਾਰ ਸਾਬਤ ਹੋ ਚੁੱਕੀ ਆ, ਤਾਂ ਉਹ ਆਪਣੀ ਸਾਰੀ ਨਲਾਇਕੀ ਤੇ ਆਪਣੀ ਫੇਲਰ ਤੇ ਪਰਦਾ ਪਾਉਣ ਦੇ ਲਈ ਉਹਨੇ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਸੀਗਾ ਉਹ ਟਾਰਗੇਟ ਕਰਨਾ ਜਿਹੜਾ ਸੀ ਉਹ ਉਹ ਚੁਣਿਆ। ਤੇ ਇੱਕ ਗੱਲ ਇਹ ਵੀ ਪਤਾ ਲੱਗ ਗਈ ਕਿ ਉਹ ਤਿੰਨ ਗੇੜਿਆਂ 'ਚ ਹੀ ਨੰਗਲ ਡੈਮ ਦੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰੀ ਹਸਤੀ ਕਿੰਨੀ ਕੁ ਹੈ। ਤਿੰਨ ਗੇੜਿਆਂ 'ਚ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੈਂ ਕੁਝ ਨਹੀਂ ਕਰ ਸਕਦਾ ਪੰਜਾਬ ਦੇ ਪਾਣੀਆਂ ਲਈ, ਜੇ ਕੁਝ ਕਰ ਸਕਦਾ ਇਹ ਕਿਸਾਨ ਜਥੇਬੰਦੀਆਂ ਕਰ ਸਕਦੀਆਂ। ਔਰ ਅਸੀਂ ਇਹ ਵੀ ਮੰਨਦੇ ਹਾਂ ਕਿ ਸੀਐਮ ਮਾਨ ਜਿਹੜਾ ਹੈਗਾ ਉਹਨਾਂ 'ਚ ਇੰਨੀ ਜੁਰਤ ਨਹੀਂ ਹੈ, ਨਾ ਹੀ ਕਣਕੰਡਾ ਹੈਗਾ ਉਹਦੇ 'ਚ ਕਿ ਉਹ ਪੰਜਾਬ ਦੇ ਪਾਣੀਆਂ ਤੇ ਪੋਜੀਸ਼ਨ ਲੈ ਸਕਦੇ। ਜੇ ਲੈ ਸਕਦੇ ਹੁੰਦੇ ਤਾਂ ਅਸੈਂਬਲੀ ਦੇ ਸਪੈਸ਼ਲ ਸੈਸ਼ਨ ਦੇ ਵਿੱਚ ਪੰਜਾਬ ਪੁਨਰਗਠਨ ਐਕਟ ਦੇ ਸੈਕਸ਼ਨ ਅਠੱਤਰ, ਉਨਾਸੀ, ਅੱਸੀ ਨੂੰ ਰੱਦ ਕਰਨ ਦਾ ਮਤਾ ਲਿਆਉਂਦੇ, ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ ਇਹ ਮਤਾ ਲੈ ਕੇ ਆਉਂਦੇ, ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦਾ ਮਤਾ ਲੈ ਕੇ ਆਉਂਦੇ, ਔਰ ਨਾਲ ਦੀ ਨਾਲ ਹੀ ਉਹ ਪੰਜਾਬ ਦਾ ਪਾਣੀ ਜਿਹੜੇ ਸੂਬਿਆਂ ਨੂੰ ਲੋੜ ਤੋਂ ਵੱਧ ਜਾ ਰਿਹਾ ਉਹਦੀ ਰਾਇਲਟੀ ਮੰਗਣ ਦੀ ਵੀ ਗੱਲ ਕਰਦੇ। ਪਰ ਉਹਨਾਂ ਨੇ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਗਾ। ਤੇ ਹੁਣ ਮਹਿਜ ਜਿਹੜੀ ਡਰਾਮੇਬਾਜ਼ੀ ਕਰ ਰਹੇ ਆ, ਨਾਲੇ ਡਰਾਮੇਬਾਜ਼ੀ ਕਰ ਰਹੇ, ਨਾਲੇ ਪਾਣੀ ਛੱਡ ਰਹੇ ਆ। ਜਦੋਂ ਪਤਾ ਕਿ ਹਰਿਆਣੇ ਵਾਲੇ ਧੱਕੇ ਨਾਲ ਪਾਣੀ ਖੋਹ ਕੇ ਲੈ ਗਏ ਤੇ ਹੁਣ ਰਾਜਸਥਾਨ ਵਾਲਿਆਂ ਨੇ ਵੀ ਲੈ ਕੇ ਜਾਣਾ, ਤੇ ਇਹ ਕਹਿਣ ਦੀ ਬਜਾਏ ਕਿ ਉਹਨਾਂ ਨੂੰ ਨਹੀਂ ਦੇਣਾਗਾ, ਕਹਿੰਦੇ ਜੀ ਅਸੀਂ ਤਾਂ ਮਿਲਟਰੀ ਨੂੰ ਪਾਣੀ ਦੀ ਜ਼ਰੂਰਤ ਆ, ਉਹ ਦੇਤਾ, ਤੇ ਮਿਲਟਰੀ ਕਿਤੇ ਲੱਗੀ ਨਹੀਂ, ਮਿਲਟਰੀ ਕਿਤੇ ਲੱਗੀ ਨਹੀਂ। ਤੇ ਜਿਹੜਾ ਉਹ ਰਾਜਸਥਾਨ ਫੀਡਰ 'ਚ ਗੰਦਾ ਪਾਣੀ ਜਾ ਰਿਹਾ, ਜਿਹਦੇ ਚੱਪਲਾਂ ਹੋਰ ਬੋਤਲਾਂ ਪਤਾ ਨਹੀਂ ਕੀ ਕੁਛ ਆ, ਕੀ ਮਿਲਟਰੀ ਨੇ ਇਹੋ ਜਿਹਾ ਪਾਣੀ ਪੀਣਾ? ਮਿਲਟਰੀ ਨੇ ਬੋਤਲਾਂ ਵਾਲਾ ਪਾਣੀ ਪੀਣਾ ਹੈਗਾ। ਇਸ ਅਸਲ ਦੇ ਵਿੱਚ ਕੀ ਆ ਕਿ ਲੱਗਾ ਕਿ ਹਰਿਆਣਾ ਵੀ ਪਾਣੀ ਲੈ ਗਿਆ, ਰਾਜਸਥਾਨ ਨੇ ਵੀ ਲੈ ਜਾਣਾ, ਰੋਕ ਤਾਂ ਸਕਣਾ ਨਹੀਂ। ਹੁਣ ਇਸ ਤਰ੍ਹਾਂ ਦੀ ਜਿਹੜੀ ਡਰਾਮੇਬਾਜ਼ੀ ਕਰੋ। ਤੇ ਆਖਰੀ ਗੱਲ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਜੇ ਤੁਸੀਂ ਪੰਜਾਬ ਦੇ ਪਾਣੀਆਂ ਪ੍ਰਤੀ ਸਿਰਦ ਸੀ ਤਾਂ ਫਿਰ ਤੁਹਾਨੂੰ ਚਾਰ ਸਾਲਾਂ 'ਚ ਕੁਝ ਕਰਨਾ ਚਾਹੀਦਾ ਸੀ। ਹੁਣ ਜਦੋਂ ਸਰਕਾਰ ਤੁਹਾਡੀ ਬੇਪਰਦ ਹੋ ਗਈ, ਤੁਸੀਂ ਪੰਜਾਬੀਆਂ ਨੂੰ ਭਾਵੁਕ ਕਰਕੇ ਪਾਣੀ ਦਾ ਮਸਲਾ ਜਿਹੜਾ ਸੀਗਾ ਉਹ ਚੁਣਿਆ। ਤੇ ਹਾਲਤ ਇਹ ਆ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਵਰਤ ਕੇ ਵੱਧ ਮੰਗ ਰਿਹਾ, ਰਾਜਸਥਾਨ ਆਪਣੇ ਹਿੱਸੇ ਦਾ ਵੱਧ ਵਰਤ ਕੇ ਵੱਧ ਮੰਗ ਰਿਹਾ। ਤੁਸੀਂ ਪੰਜਾਬ ਦੇ ਹਿੱਸੇ ਦਾ ਪਾਣੀ ਕਿਉਂ ਬਚਾਈ ਬੈਠੇ ਹੋ? ਤੁਸੀਂ ਵੀ ਵਰਤ ਲੈਂਦੇ। ਤੁਸੀਂ ਕਿਉਂ ਨਹੀਂ ਸਾਡੀਆਂ ਨਹਿਰਾਂ ਖਾਲਾਂ ਸੂਏ 'ਚ ਪਾਣੀ ਛੱਡਿਆ? ਅਸੀਂ ਪਾਣੀ ਧਰਤੀ ਦਾ ਕੱਢ ਕੱਢ ਕੇ ਮੁੱਕਣ ਵਾਲਾ ਕਰ ਲਿਆ ਲੋਕਾਂ ਨੇ, ਏਡੀ ਮਾੜੀ ਹਾਲਤ ਆ। ਸਾਡੇ ਦਰਿਆਈ ਪਾਣੀ, ਨਹਿਰੀ ਪਾਣੀ ਸਾਨੂੰ ਕਿਉਂ ਨਹੀਂ ਵਰਤਣ ਦਿੱਤੇ ਜਾਂਦੇਗੇ? ਆਹ ਕਣਕਾਂ ਨੂੰ ਅੱਗਾਂ ਲੱਗੀਆਂ, ਸਾਰੇ ਸੂਏ ਨਹਿਰਾਂ ਕੱਸੀਆਂ ਸੁੱਕੀਆਂ ਪਈਆਂ ਸੀ, ਇਹਨਾਂ 'ਚ ਪਾਣੀ ਹੁੰਦਾ ਨਹਿਰੀ ਪਾਣੀ, ਲੋਕ ਬਾਲਟੀਆਂ ਭਰ ਭਰ ਕੇ ਅੱਗ ਬੁਝਾ ਲੈਂਦੇ। ਅਕਤੂਬਰ ਮਹੀਨੇ ਦਾ ਪੰਜਾਬ ਦੇ ਵੱਡੇ ਹਿੱਸੇ 'ਚ ਨਹਿਰੀ ਪਾਣੀ ਬੰਦ ਪਿਆ ਹੈਗਾ। ਤੋ ਇਹ ਸਰਕਾਰ ਜਿਹੜੀ ਆ ਇਹ ਪੰਜਾਬ ਦਾ ਪਾਣੀ ਖੁਦ ਹੀ ਲਟਾਉਣ ਵਾਸਤੇ ਜਿਹੜੀ ਹੈਗੀ ਆ ਉਹ ਤਿਆਰ ਬੈਠੀ ਆ। ਤੇ ਜਿਹੜਾ ਇਹ ਕਹਿੰਦੇ ਆ ਕਿ ਖਬਰਾਂ ਲਵਾਈਆਂ ਕਿ ਸਾਡੇ ਅਧਿਕਾਰੀ ਬਹੁਤ ਕਾਬਲ ਆ ਜੀ, ਕ੍ਰਿਸ਼ਨ ਕੁਮਾਰ ਨੇ ਪੰਜਾਬ ਦਾ ਪਾਣੀ ਬਚਾ ਲਿਆ, ਹੁਣ ਕਿੱਧਰ ਗਿਆ ਕ੍ਰਿਸ਼ਨ ਕੁਮਾਰ? ਪਾਣੀ ਤਾਂ ਗਿਆ ਪੰਜਾਬ ਦਾ। ਇਹਦਾ ਮਤਲਬ ਕਿ ਸਿਰਫ ਮੀਡੀਆ ਮੈਨੇਜਮੈਂਟ ਕਰਕੇ, ਮਤਲਬ ਐਡਵਰਟਾਈਜ਼ਮੈਂਟ ਦੀਆਂ ਤਰ੍ਹਾਂ ਦੀਆਂ ਖਬਰਾਂ ਲਵਾ ਕੇ ਸਰਕਾਰ ਆਪਣੀਆਂ ਨਾਕਾਮੀਆਂ ਤੇ ਪਰਦਾ ਨਹੀਂ ਪਾ ਸਕਦੀ ਤੇ ਆਪਣੀਆਂ ਨਾਕਾਮੀਆਂ ਜਿਹੜੀਆਂ ਹੈਗੀਆਂ ਉਹ ਕਿਸਾਨ ਜਥੇਬੰਦੀਆਂ ਦੇ ਸਿਰ ਉਹ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਪਰ ਭਗਵੰਤ ਸਿੰਘ ਮਾਨ ਜਿਹੜੇ ਆ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਆ ਤੇ ਬੁਰੀ ਤਰ੍ਹਾਂ ਬੇਪਰਦ ਹੋ ਚੁੱਕੇ ਆ।
ਟਰਾਲੀਆਂ ਦੀ ਗੱਲ ਕਰਦੇ ਵੀ ਇਸ ਨੂੰ ਟਰਾਲੀਆਂ ਹੈ ਨਹੀਂ, ਕਮੈਂਟ ਕੀਤਾ ਕਿਸਾਨ ਯੂਨੀਅਨ ਨੇ ਵੀ ਇਸ ਨੇ ਟਰਾਲੀਆਂ ਹੈ ਨਹੀਂ, ਆਹ ਕਿਸਾਨ ਨਹੀਂ ਬੋਲਦੇ।
ਦੁਨੀਆ 'ਚ ਸਭ ਤੋਂ ਵੱਧ ਕਣਕ ਦਾ ਝਾੜ ਅਮਰੀਕਾ 'ਚ, ਪੰਜਾਬ ਦੀ ਕਿਸਾਨੀ ਉਹਦੇ ਬਰਾਬਰ ਕਣਕ ਕੱਢਦੀ ਇੱਕ ਏਕੜ ਚੋਂ। ਦੁਨੀਆ 'ਚ ਸਭ ਤੋਂ ਚੌਲ ਦਾ ਝਾੜ ਚੀਨਾ 'ਚ, ਉਹਦੇ ਬਰਾਬਰ ਪੰਜਾਬ ਦੀ ਕਿਸਾਨੀ ਜਿਹੜਾ ਹੈਗਾ ਚੌਲ ਦਾ ਝਾੜ ਕੱਢਦੀ ਹੈਗੀ ਆ। ਇਹ ਅੱਤ ਦੀ ਗਰਮੀ ਤੇ ਅੱਤ ਦੀ ਸਰਦੀ ਦੇ ਵਿੱਚ ਇਹ ਹੀਟਰਾਂ ਤੇ ਏਸੀਆਂ 'ਚ ਰਹਿ ਕੇ ਨਹੀਂ ਇੰਨੀ ਪੈਦਾਵਾਰ ਹੋ ਸਕਦੀ ਸੀ। ਇਹ ਪੰਜਾਬ ਦੀ ਮਿਹਨਤਕਸ਼ ਕਿਸਾਨੀ ਨੂੰ ਤੇ ਉਹਨਾਂ ਪਿੱਛੇ ਸੰਘਰਸ਼ ਕਰਨ ਵਾਲੀਆਂ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਆਗੂਆਂ ਬਾਰੇ ਇਹ ਕੂੜ ਪ੍ਰਚਾਰ ਕਰ ਰਹੇ ਆ। ਭਗਵੰਤ ਮਾਨ ਇਹ ਦੱਸ ਦੇ ਕਿ ਉਹ ਇੱਕ ਮਿੰਟ ਵੀ ਏਸੀ ਤੋਂ ਬਿਨਾਂ ਰਹਿੰਦਾ? ਉਹਦੇ ਦਫ਼ਤਰ 'ਚ ਏਸੀ ਨਹੀਂ ਹੈ, ਉਹਦੀ ਗੱਡੀ 'ਚ ਏਸੀ ਨਹੀਂ ਹੈ, ਉਹਦੇ ਘਰ 'ਚ ਏਸੀ ਨਹੀਂ ਹੈ। ਜਿਹੜਾ ਬੰਦਾ ਇੱਕ ਵੀ ਮਿੰਟ ਏਸੀ ਤੋਂ ਬਿਨਾਂ ਨਹੀਂ ਰਹਿੰਦਾਗਾ, ਠੀਕ ਆ, ਉਹ ਉਹਨਾਂ ਤੇ ਕਮੈਂਟ ਕਰ ਰਿਹਾ ਜਿਹੜੇ ਅੱਤ ਦੀ ਮਤਲਬ ਗਰਮੀ ਦੇ ਵਿੱਚ ਖੇਤਾਂ 'ਚ ਕੰਮ ਕਰਦੇ ਆ ਤੇ ਅੱਤ ਦੀ ਸਰਦੀ ਦੇ ਵਿੱਚ ਸਿਆਲਾਂ 'ਚ ਜਿਹੜੇ ਆ ਖੇਤਾਂ ਦੇ ਵਿੱਚ ਜਿਹੜੇ ਆ ਉਹ ਠਰਦੇ ਆ। ਇਸ ਤਰ੍ਹਾਂ ਦਾ ਭਗਵੰਤ ਸਿੰਘ ਨੂੰ ਮਾਨ ਸ਼ਰਮਨਾਕ ਬਿਆਨ ਜਿਹੜਾ ਹੈਗਾ ਉਹ ਨਹੀਂ ਦੇਣਾ ਚਾਹੀਦਾ।